ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਟਾਕ ਕਲੀਅਰ ਦੀ ਸੇਲ ਚੱਲਦੀ ਹੈ ਆਪਣੇ ਕੋਲ ਤੇ ਅਸੀਂ ਤੁਹਾਨੂੰ ਅੱਜ ਦੇ ਰਹੇ ਹਾਂ ਅੱਜ ਦੀ ਸੇਲ ਦੇ ਵਿੱਚ ਰਾਮਟੈਕਸ ਬ੍ਰਾਂਡ ਦੇ ਸੂਟ। ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਸਟੱਫ ਮਿਲੇਗਾ, ਜਿੱਦਾਂ ਕਾਟਨ ਦੇ ਜ਼ਿਆਦਾ ਸੂਟ ਹੋਣਗੇ ਜੀ, ਮੁਡਾਲ ਦੇ ਸੂਟ ਹੋਣਗੇ। ਉਹ ਜਦੋਂ ਤੁਸੀਂ ਵੀਡੀਓ ਦੇਖੋਗੇ, ਅਸੀਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਜੀ ਸਾਰੇ ਸੂਟ ਕਿਹੜੇ-ਕਿਹੜੇ ਸਟੱਫ ਤੇ ਕਿਹੜੇ-ਕਿਹੜੇ ਬ੍ਰਾਂਡ ਦੇ ਨੇ। ਜਿਹੜੇ ਇਹ ਵਾਲੇ ਸੂਟ ਨੇ ਜੀ, ਇਹ ਪੈਂਤੀ ਸੌ ਤੋਂ ਲੈ ਕੇ ਅਠੱਤੀ ਸੌ ਦੀ ਰੇਂਜ ਵਾਲੇ ਸੂਟ ਨੇ। ਅਸੀਂ ਤੁਹਾਨੂੰ ਦੇ ਰਹੇ ਹਾਂ ਜੀ ਉਨੱਤੀ ਸੌ ਦੇ ਸੂਟ ਦੋ ਨੌਂ ਜ਼ੀਰੋ ਜ਼ੀਰੋ ਦੇ ਵਿੱਚ। ਸਾਰਾ ਹੀ ਫੁੱਲ ਡਿਸਕਾਊਂਟਡ ਵੀਡੀਓ ਅੱਜ ਦੀ। ਤੇ ਬੁਕਿੰਗ ਲਈ ਨੰਬਰ ਹੋਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਇਹ ਸੂਟ ਤੁਸੀਂ ਮੇਰੀ ਵੀਡੀਓ 'ਚ ਬਹੁਤ ਵਾਰ ਦੇਖਦੇ ਹੋ ਜੀ, ਕਾਫੀ ਵਾਰੀ ਅਸੀਂ ਇਹ ਹਰੇਕ ਮਤਲਬ ਕਿ ਗਰਮੀ ਦੇ ਮੌਸਮ ਦੇ ਵਿੱਚ ਰਾਮਟੈਕਸ ਬ੍ਰਾਂਡ ਦੀ ਕਾਫੀ ਜ਼ਿਆਦਾ ਵਾਇਰਲ ਵੀਡੀਓ ਹੁੰਦੀ ਹੈ ਸਾਡੀ ਇਹ ਵਾਲੀ। ਤੇ ਬਹੁਤ ਸੋਹਣੇ ਸੂਟ ਨੇ ਜੀ, ਸਾਰੇ ਚਿਕਨ ਵਰਕ ਦੇ ਹੁੰਦੇ ਆ ਤੇ ਇਹਦੀ ਡਿਜ਼ਾਈਨਿੰਗ ਬਹੁਤ ਸੋਹਣੀ ਆ। ਅਠੱਤੀ ਸੌ ਤੇ ਉਨਤਾਲੀ ਸੌ, ਚਾਰ ਹਜ਼ਾਰ ਤੱਕ ਇਹਨਾਂ ਦਾ ਪ੍ਰਾਈਸ ਜਾਂਦਾ ਸੀਗਾ ਸ਼ੁਰੂ ਸ਼ੁਰੂ ਦੇ ਵਿੱਚ, ਤੇ ਹੁਣ ਅਸੀਂ ਤੁਹਾਨੂੰ ਦੇ ਰਹੇ ਹਾਂ ਇਹ ਵਾਲੇ ਸੂਟ ਉਨੱਤੀ ਸੌ ਦੇ ਵਿੱਚ। ਬਹੁਤ ਸੋਹਣੀ ਕਲੈਕਸ਼ਨ ਆ, ਰਾਮਟੈਕਸ ਬ੍ਰਾਂਡ ਆ ਜੀ, ਪਿਓਰ ਕਾਟਨ ਦਾ ਸੂਟ ਆ। ਠੀਕ ਹੈ, ਇਹਦੇ ਨਾਲ ਪਿਓਰ ਕਾਟਨ ਦੀ ਸਲਵਾਰ ਹੈ ਤੇ ਨਾਲ ਤੁਹਾਨੂੰ ਇਹ ਪੇਂਟ ਵਾਲੇ ਦੁਪੱਟੇ ਮਿਲਣਗੇ। ਪਿਓਰ ਮਸਲੀਨ ਦਾ ਲੰਮਾ ਚੌੜਾ ਜਿਹਾ ਪੇਂਟ ਵਾਲਾ ਦੁਪੱਟਾ, ਇਦਾਂ ਡਿਜ਼ਾਈਨਰ ਜਿਹਾ ਬਣਿਆ ਹੋਇਆ ਜੀ। ਠੀਕ ਹੈ, ਕਲਰ ਆਪਸ਼ਨ ਘੱਟ ਹੋਏਗੀ ਕਾਫੀ ਜ਼ਿਆਦਾ। ਇਹਦਾ ਸੈਕਿੰਡ ਕਲਰ ਆ ਸੇਮ ਦੇ ਵਿੱਚ ਮਹਿੰਦੀ, ਤੇ ਇੱਕ ਕਲਰ ਤੁਹਾਨੂੰ ਹਲਕਾ ਜਿਹਾ ਡਿਜ਼ਾਈਨ ਚੇਂਜ ਆ, ਖੋਲ ਕੇ ਦਿਖਾ ਦਿੰਦੀ ਇਹ ਵੀ। ਪਿਓਰ ਕਾਟਨ ਹੈ ਜੀ ਇਹ, ਬਿਲਕੁਲ ਪਿਓਰ। ਇਹ ਹੁਣ ਅੱਗੇ ਅੱਗੇ ਆਉਣ ਵਾਲੇ ਮੌਸਮ ਦੇ ਵਿੱਚ ਬਹੁਤ ਸੋਹਣੀ ਕਲੈਕਸ਼ਨ ਆ, ਤੁਸੀਂ ਪਹਿਲਾਂ ਹੀ ਲੈ ਕੇ ਸੇਵ ਕਰ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ ਜੀ, ਪਿਓਰ ਕਾਟਨ ਚਿਕਨ ਵਰਕ ਦੇ ਨਾਲ ਆ। ਠੀਕ ਹੈ, ਅਗਰ ਤੁਸੀਂ ਸਲਵਾਰ ਨੂੰ ਲਾਈਨਿੰਗ ਕਾਟਨ ਦੀ ਲਗਾਉਂਦੇ ਹੋ, ਕਿਉਂਕਿ ਨਾ ਇਹ ਬਹੁਤ ਜ਼ਿਆਦਾ ਪਿਓਰ ਆ, ਦੇਖੋ ਹਲਕਾ ਜਿਹਾ ਕਿਤੇ ਨਾ ਕਿਤੇ ਸੀ ਥਰੂ ਹੋਣ ਦਾ ਚਾਂਸ ਰਹਿੰਦਾ ਹੈ। ਤੇ ਜਿਹੜੀ ਇਹ ਸ਼ਰਟ ਆ ਜੀ, ਇਹਦੀ ਇਹ ਲਾਈਨਿੰਗ ਇਹਦੇ ਵਿੱਚ ਹੁੰਦੀ ਹੋਈ ਆ, ਇਹੀ ਲਾਈਨਿੰਗ ਲੱਗੇਗੀ ਇਹਦੇ ਵਿੱਚ। ਠੀਕ ਹੈ, ਇਹ ਹੈਗਾ ਜੀ ਇਹਦਾ ਦੁਪੱਟਾ, ਦੇਖੋ ਕਿੰਨਾ ਸੋਹਣਾ ਦੁਪੱਟਾ, ਸਾਰਾ ਦੁਪੱਟੇ ਤੇ ਜ਼ੋਰ ਲੱਗਿਆ ਪਿਆ। ਨੈਕਸਟ ਦਿੰਨੇ ਆ, ਅਲੱਗ-ਅਲੱਗ ਜਿਹੇ ਡਿਜ਼ਾਈਨਿੰਗ ਆ, ਰਾਮਟੈਕਸ ਬ੍ਰਾਂਡ ਆ ਜੀ ਸਾਰਾ ਹੀ। ਉਨੱਤੀ ਸੌ ਦੇ ਵਿੱਚ ਤੁਹਾਨੂੰ ਅਸੀਂ ਇਹ ਬੈਸਟ ਕਲੈਕਸ਼ਨਾਂ ਦੇ ਰਹੇ ਹਾਂ।
ਅੱਗੇ ਆ ਜਾਓ, ਦੇਖੋ ਸੂਟ, ਬਹੁਤ ਪਿਆਰਾ ਸੂਟ ਆ, ਪੈਚ ਵਰਕ ਦੇ ਨਾਲ ਆ, ਸਾਈਡਾਂ ਤੇ ਚਿਕਨ ਵਰਕ ਹੈ ਜੀ। ਇਹਦਾ ਜਿਹੜਾ ਬੈਕ ਸਾਈਡ ਰਹੇਗੀ ਉਹ ਪ੍ਰਿੰਟਡ ਰਹੇਗੀ, ਇਹਦੀ ਸਲਵਾਰ ਪਲੇਨ ਰਹੇਗੀ ਇਹ ਵਾਲੀ, ਠੀਕ ਹੈ। ਤੇ ਇਹਦੀ ਲਾਈਨਿੰਗ ਵੀ ਤੁਹਾਨੂੰ ਵਿੱਚ ਹੀ ਦਿੱਤੀ ਹੋਈ ਆ। ਇਹ ਦੇਖੋ, ਇਦਾਂ ਇਹ ਸ਼ਰਟ ਦੇ ਫਰੰਟ ਦੀ ਲਾਈਨਿੰਗ ਦਿੱਤੀ ਹੋਈ ਆ। ਦੁਪੱਟੇ ਬਹੁਤ ਸੋਹਣੇ ਨੇ, ਕੁਛ ਇਦਾਂ ਦੀ ਲੁੱਕ ਆ ਜਾਏਗੀ ਜੀ ਬਣਨ ਤੋਂ ਬਾਅਦ। ਦੁਪੱਟਾ ਦੇਖੋ ਕਿੰਨਾ ਸੋਹਣਾ ਹੈ, ਬਲੈਕ ਕਲਰ ਦਾ ਸੂਟ ਆ, ਬਹੁਤ ਪਿਆਰਾ ਚਿਕਨ ਵਰਕ ਦੇ ਉੱਪਰ। ਇਹ 'ਚ ਸੈਕਿੰਡ ਡਿਜ਼ਾਈਨਿੰਗ ਇਹ ਵਾਲੀ ਆ ਜਾਏਗੀ, ਇਹ ਪ੍ਰਿੰਟ ਆ ਜਾਏਗਾ ਜੀ। ਕਲਰ ਹੀ ਬਹੁਤ ਸੋਹਣਾ ਗਰਮੀਆਂ ਦੇ ਅਕੋਰਡਿੰਗ। ਪੱਚੀ ਸੌਰੀ ਉਨੱਤੀ ਸੌ ਇਹਨਾਂ ਸੂਟਾਂ ਦਾ ਪ੍ਰਾਈਸ ਆ। ਫਰੰਟ ਦੀ ਲਾਈਨਿੰਗ ਵਿੱਚ ਦਿੱਤੀ ਹੋਈ ਆ, ਬਾਕੀ ਤੁਸੀਂ ਸਲਵਾਰ ਨੂੰ ਲਗਾਉਣੀ ਹੈ, ਤੁਹਾਡੀ ਚੁਆਇਸ ਆ। ਨੈਕਸਟ ਇਹ ਵੀ ਪ੍ਰਿੰਟ ਆ ਗ੍ਰੇ ਕਲਰ ਦੇ ਉੱਪਰ। ਇਹਦੇ ਆ ਬੈਕ ਸਾਈਡ ਆ ਜੀ ਜਿਹੜੀ ਇਹ ਪ੍ਰਿੰਟਿੰਗ ਆ, ਠੀਕ ਆ। ਪੂਰੀ ਲੰਮੀ ਚੌੜੀ ਬੈਕ ਸਾਈਡ ਆ, ਪਿੱਛੇ ਵੀ ਵਰਕ ਹੈ ਬੈਕ ਸਾਈਡ ਦੇ ਵੀ ਸਾਰਾ। ਦੇਖੋ ਡਿਜ਼ਾਈਨਿੰਗ ਬਹੁਤ ਸੋਹਣੀ ਕੀਤੀ ਹੋਈ ਆ। ਸਾਢੇ ਤਿੰਨ ਮੀਟਰ ਦੀ ਸ਼ਰਟ ਆ। ਤੁਹਾਡੀ ਚੁਆਇਸ ਆ ਜਿਹੜੀ ਇਹਦੀ ਬਾਜੂ ਨੇ ਪ੍ਰਿੰਟਡ ਲਗਾਉਣੀਆਂ ਨੇ ਜਾਂ ਫਿਰ ਕੁਝ ਇਸ ਚੋਂ ਜਿਹੜਾ ਐਕਸਟਰਾ ਕੱਪੜਾ ਬਚੇਗਾ ਉਸ ਦੀ ਡਿਜ਼ਾਈਨਿੰਗ ਕਰਨੀ ਆ। ਇਹ ਦੇਖੋ, ਫੋਟੋ ਦੇ ਵਿੱਚ ਵੀ ਸੇਮ ਡਿਜ਼ਾਈਨਿੰਗ ਕੀਤੀ ਹੋਈ ਆ, ਉੱਪਰ ਪ੍ਰਿੰਟਡ ਲੱਗਿਆ ਹੋਇਆ, ਨੀਚੇ ਡਿਜ਼ਾਈਨਿੰਗ ਕੀਤੀ ਹੋਈ ਆ ਫਰੰਟ ਵਾਲੇ ਵਰਕ ਨਾਲ ਦੇ। ਕਲਰ ਪ੍ਰਿੰਟ ਬਹੁਤ ਸੋਹਣੇ ਆ। ਇਹ ਨੈਕਸਟ ਪ੍ਰਿੰਟ ਆ ਜੀ ਬੈਕ ਸਾਈਡ ਦਾ। ਦੇਖੋ ਸੂਟ, ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ ਨੇ ਸਾਰੇ ਸੂਟ, ਪਿਓਰ ਕਾਟਨ ਦੇ ਸੂਟ ਨੇ। ਕਾਫੀ ਜਣੇ ਕਹੀ ਜਾਂਦੇ ਸੀਗੇ ਕਾਟਨ ਵੀ ਲੈ ਕੇ ਆਓ ਜੀ, ਕਾਟਨ ਵੀ ਲੈ ਕੇ ਆਓ। ਜੇ ਕਾਟਨ ਲੈ ਕੇ ਆਏ ਆ ਤਾਂ ਬੈਸਟ ਕੁਆਲਿਟੀ ਦੇ ਵਿੱਚ ਹੀ ਲੈ ਕੇ ਆਏ ਆ, ਉਹ ਵੀ ਸਿੱਧਾ ਹੀ ਡਿਸਕਾਊਂਟ ਤੇ। ਉਨੱਤੀ ਸੌ ਦੇ ਵਿੱਚ ਪਿਓਰ ਦਾ ਸੂਟ ਮਿਲ ਰਿਹਾ ਜੀ ਤੁਹਾਨੂੰ। ਕਲਰ ਚੁਆਇਸ ਬਹੁਤ ਪਿਆਰੀ ਪਿਆਰੀ ਜੀ ਆ। ਫਰੰਟ ਦੀ ਲਾਈਨਿੰਗ ਨਾਲ ਦਿੱਤੀ ਹੋਈ ਆ, ਕਿਉਂਕਿ ਬੈਕ ਸਾਈਡ ਤੇ ਤਾਂ ਲਾਈਨਿੰਗ ਲਗਾਉਣ ਦੀ ਜ਼ਰੂਰਤ ਹੈ ਨਹੀਂ ਆ। ਕੱਪੜਾ ਬਹੁਤ ਸੋਹਣਾ ਹੈ। ਫਰੰਟ ਦੀ ਤਾਂ ਦਿੱਤੀ ਹੋਈ ਆ ਕਿਉਂਕਿ ਦੇਖੋ ਇਹ ਸੀ ਥਰੂ ਆ ਸਾਰਾ ਹੀ, ਜਿਹੜੇ ਵਿੱਚ ਚਿਕਨ ਦਾ ਕੰਮ ਹੋਲਸ ਨੇ।
ਤੇ ਇੱਕ ਕਲਰ ਤੁਹਾਨੂੰ ਇਹ 'ਚ ਲਾਈਟ ਫਰੋਜ਼ੀ ਮਿਲ ਜਾਏਗਾ। ਇਹਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਆ। ਇਹ ਬੈਕ ਸਾਈਡ ਦਾ ਪ੍ਰਿੰਟ ਆ ਜੀ। ਬੈਕ ਸਾਈਡ ਦੇ ਸਭ ਦੇ ਪੱਲਿਆਂ ਦੇ ਉੱਪਰ ਤੁਹਾਨੂੰ ਲੇਸ ਵਰਕ ਮਿਲ ਜਾਏਗਾ। ਇਹ ਫਰੰਟ ਹੈ, ਇੱਥੇ ਆਪਣਾ ਨੈਕ ਬਣ ਜਾਏਗਾ ਸੈਂਟਰ ਦੇ ਵਿੱਚ। ਪਿਓਰ ਮਸਲੀਨ ਦੇ ਦੁਪੱਟੇ। ਠੀਕ ਹੈ ਜੀ। ਇਹ ਸਾਰੇ ਸੀਗੇ ਆਰਟੈਕਸ ਬ੍ਰਾਂਡ ਦੇ ਬਹੁਤ ਪਿਆਰੇ ਜਿਹੇ ਸੂਟ। ਠੀਕ ਹੈ, ਚਿਕਨ ਵਰਕ ਦੇ ਉੱਪਰ, ਜਿਨ੍ਹਾਂ ਦਾ ਪ੍ਰਾਈਸ ਪੈਂਤੀ ਸੌ ਤੋਂ ਅਠੱਤੀ ਸੌ ਸੀਗਾ ਤੇ ਅਸੀਂ ਤੁਹਾਨੂੰ ਦੇ ਰਹੇ ਹਾਂ ਉਨੱਤੀ ਸੌ ਦੇ ਵਿੱਚ। ਨੈਕਸਟ ਸੂਟ ਦਿੰਨੇ ਆ ਜੀ, ਪਿਓਰ ਤੇ ਹੈ ਵੀ ਪਿਓਰ ਕਾਟਨ। ਅੱਜ ਦੀ ਵੀਡੀਓ ਸਾਰੀ ਕਾਟਨ ਤੇ ਹੀ ਰਹੇਗੀ, ਧਿਆਨ ਨਾਲ ਦੇਖਿਓ ਸੂਟ ਨੂੰ। ਤੇ ਇੱਦਾਂ ਰਹੇਗਾ ਜੀ ਆਪਣਾ ਨੈਕ, ਪਿਓਰ ਕਾਟਨ, ਸਾਰੇ ਫਰੰਟ ਦੇ ਵਿੱਚ ਡਾਟਸ ਰਹਿਣਗੇ ਤੇ ਨੀਚੇ ਲੇਸ ਵਰਕ ਕੀਤਾ ਹੋਇਆ। ਠੀਕ ਹੈ, ਮੇਨ ਹੈਗੀ ਹੈ ਬੈਕ, ਇਹ ਬੈਕ ਤੇ ਉਰੇ ਨੈਕ ਬਣ ਜਾਏਗਾ ਜੀ, ਬੈਕ ਤੇ ਵੀ ਵਰਕ ਹੈ ਤੇ ਬਾਕੀ ਸਾਰਾ ਸੂਟ ਪਲੇਨ ਆ। ਇਹਦੇ ਨਾਲ ਤੁਹਾਨੂੰ ਪਿਓਰ ਸ਼ਫੋਨ ਦਾ ਦੁਪੱਟਾ ਮਿਲੇਗਾ, ਪਿਓਰ ਦਾ ਦੁਪੱਟਾ ਜੀ, ਬਹੁਤ ਲੰਮਾ ਚੌੜਾ ਜਿਹਾ। ਸਟਿਚਿੰਗ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਣੀ ਆ ਸੂਟ ਦੀ। ਇਹ ਪਿਓਰ ਮੋਡਾਲ ਦਾ ਸੂਟ ਆ ਜੀ, ਸੈਂਟਰ ਪੈਨਲ, ਬਹੁਤ ਸੋਹਣੀ ਡਿਜੀਟਲ ਪ੍ਰਿੰਟਿੰਗ ਆ। ਠੀਕ ਹੈ, ਰਾਮਟੈਕਸ ਬ੍ਰਾਂਡ ਰਹੇਗਾ। ਪਲੇਨ ਸਲਵਾਰ ਆ ਤਿੰਨ ਮੀਟਰ ਦੀ ਤੇ ਮਸਲੀਨ ਦਾ ਇਹਦੇ ਨਾਲ ਦੁਪੱਟਾ ਡਿਜੀਟਲ ਪ੍ਰਿੰਟਿੰਗ ਦੇ ਨਾਲ। ਇਹ ਸਿੰਗਲ ਸਿੰਗਲ ਸੂਟ ਨੇ ਜੀ, ਤਾਂ ਦੇ ਰਹੀ ਹਾਂ ਅਸੀਂ ਤੁਹਾਨੂੰ। ਇਹ ਸੂਟ ਤੁਸੀਂ ਅਕਸਰ ਮੇਰੀ ਵੀਡੀਓ 'ਚ ਦੇਖਦੇ ਹੁੰਦੇ ਹੋ, ਅਠੱਤੀ ਸੌ ਵਾਲਾ ਸੂਟ ਹੈ ਜੀ ਇਹ, ਰਾਖੀ ਬ੍ਰਾਂਡ ਦਾ ਅਠੱਤੀ ਸੌ ਵਾਲਾ ਸੂਟ ਹੈ। ਇਹ ਤਾਂ ਅਸੀਂ ਹਰ ਮੌਸਮ ਸਾਡੀ ਇਹ ਵੀਡੀਓ ਚੱਲਦੀ ਆ, ਗਰਮੀ ਸਰਦੀ ਵਿੱਚ ਮੁਡਾਲ ਚੱਲਦੀ ਆ। ਅਠੱਤੀ ਸੌ ਵਾਲਾ ਸੂਟ ਆ, ਅਸੀਂ ਤੁਹਾਨੂੰ ਉਨੱਤੀ ਸੌ ਦੇ ਰਹੇ ਹਾਂ, ਬਾਜੂ ਅਲੱਗ ਤੋਂ ਆ। ਸਿੰਗਲ ਪੀਸ ਪਏ ਨੇ ਜੀ। ਠੀਕ ਹੈ, ਮੁਡਾਲ ਦੀ ਸਲਵਾਰ ਇਹਦੇ ਨਾਲ ਤੇ ਪਿਓਰ ਚਨੌਨ ਸ਼ਫੋਨ ਦਾ ਸਾਰੇ ਵਰਕ ਵਾਲਾ ਦੁਪੱਟਾ। ਇਸ ਦੇ ਦੁਪੱਟੇ ਦੇ ਸਾਰੇ ਤੇ ਦੇਖੋ, ਕਲੋਜ਼ ਤੋਂ ਦਿਖਾਉਂਦੇ ਆ ਜੀ, ਸਿੱਪੀ ਦਾ ਵਰਕ ਹੈ ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ। ਠੀਕ ਹੈ, ਸਿੰਗਲ ਸਿੰਗਲ ਪੀਸ ਕਰਕੇ ਦੇ ਰਹੇ ਹਾਂ ਉਨੱਤੀ ਸੌ ਦਾ ਸੂਟ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਰਾਮਟੈਕਸ ਬ੍ਰਾਂਡ ਦਾ ਬਹੁਤ ਪਿਆਰਾ ਸੂਟ ਆ, ਲਾਈਨਿੰਗ ਮਸਲੀਨ ਦੇ ਉੱਪਰ, ਸਟੱਫ ਹੀ ਬਹੁਤ ਸੋਹਣਾ ਪਹਿਲਾਂ ਤਾਂ, ਫਿਰ ਉੱਪਰੋਂ ਡਿਜੀਟਲ ਪ੍ਰਿੰਟਿੰਗ ਆ ਗਈ ਤੇ ਨੀਚੇ ਘੇਰਾ ਸਾਰਾ ਮਸ਼ੀਨੀ ਵਰਕ ਆ ਗਿਆ।
ਬੈਕ ਸਾਈਡ ਵੀ ਸੇਮ ਪ੍ਰਿੰਟ ਆ। ਸਲਵਾਰ ਇਹਦੇ ਨਾਲ ਕਰੇਪ ਦੀ ਆ ਜੀ। ਬਹੁਤ ਸੋਹਣੀ ਲੁੱਕ ਦਾ ਸੂਟ ਆ ਤੇ ਨਾਲ ਤੁਹਾਨੂੰ ਇਹ ਦੁਪੱਟਾ ਮਿਲੇਗਾ ਚਨੌਨ ਸ਼ਿਫੋਨ ਦਾ। ਨੈਕਸਟ ਆ ਜਾਓ ਜੀ, ਪਿਓਰ ਲੀਲਨ ਦਿੰਨੇ ਆ, ਬਿਲਕੁਲ ਪਿਓਰ। ਬਹੁਤ ਸੋਹਣਾ ਸੂਟ ਹੈ, ਸਟੱਫ ਹੀ ਬਹੁਤ ਪਿਆਰਾ ਹੈ। ਰਾਮਟੈਕਸ ਬ੍ਰਾਂਡ ਹੈ ਜੀ। ਇਹ ਉਹ ਲੀਲਨ ਨਹੀਂ ਹੈਗੀ ਜਿਹੜੀ ਸ਼ਰਿੰਕ ਹੋ ਜਾਂਦੀ ਆ ਜਾਂ ਫਿਰ ਲੱਫ ਜਾਂਦੀ ਆ, ਇਹ ਬਿਲਕੁਲ ਪਿਓਰ ਤੇ ਆ। ਐਦਾਂ ਰਹੇਗਾ। ਨੈਕ ਇਸ ਦਾ ਵਰਕ ਹੈ ਜੀ, ਘੇਰੇ ਤੇ ਡਿਜੀਟਲ ਪ੍ਰਿੰਟਿੰਗ, ਉੱਪਰ ਵਰਕ ਹੈ। ਐਦਾਂ ਹੀ ਬੈਕ ਦਾ ਪੱਲਾ ਆਏਗਾ ਤੇ ਇਹਦੇ ਨਾਲ ਵੀ ਤੁਹਾਨੂੰ ਕਰੇਪ ਦੀ ਸਲਵਾਰ ਮਿਲੇਗੀ, ਸੌਰੀ ਮਸਲੀਨ ਦੀ ਸਲਵਾਰ ਮਿਲੇਗੀ ਪਿਓਰ ਦੇ। ਚਨੌਨ ਸ਼ਿਫੋਨ ਦਾ ਦੁਪੱਟਾ। ਠੀਕ ਹੈ ਜੀ, ਰਾਮਟੈਕਸ ਬ੍ਰਾਂਡ ਦਾ ਸੂਟ ਆ। ਇਹਦਾ ਸੈਕਿੰਡ ਕਲਰ ਆ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਇਹ ਵੀ ਸੂਟ ਪਿਓਰ ਤੇ ਆ। ਅੱਜ ਦੀ ਕਲੈਕਸ਼ਨ ਸਾਰੀ ਪਿਓਰ ਤੇ ਰਹੇਗੀ ਜੀ। ਐਦਾਂ ਰਹੇਗਾ ਇਹਦਾ ਸ਼ਰਟ ਦਾ ਡਿਜ਼ਾਈਨ, ਸੂਟ ਦੀ ਬਣਨ ਤੋਂ ਬਾਅਦ ਲੁੱਕ ਆਣੀ ਆ। ਕੋਈ ਮਰਜ਼ੀ ਏਜ ਪਾ ਸਕਦੀ ਆ, ਸਟੱਫ ਬਹੁਤ ਸੋਹਣਾ ਹੈ। ਤੇ ਇਹ ਹੈਗੀ ਹੈ ਜੀ ਚਿਕਮ ਦੀ ਇਹਦੇ ਨਾਲ ਸਲਵਾਰ। ਠੀਕ ਹੈ, ਵਾਈਟ ਸਲਵਾਰ ਆ ਚਿਕਮ ਦੀ, ਕਲਰ ਕੰਟਰਾਸਟ ਵੀ ਬਹੁਤ ਸੋਹਣਾ ਹੈ। ਐਦਾਂ ਦੀ ਨਵੀਂ ਜੀ ਕਲੈਕਸ਼ਨ ਆ ਸਾਰੀ ਇਹ ਰਾਮਟੈਕਸ ਬ੍ਰਾਂਡ ਦੀ। ਨੈਕਸਟ ਆ ਜਾਓ ਜੀ, ਟੈਬੀ ਸਿਲਕ ਦਾ ਸੂਟ ਦਿੰਨੇ ਆ। ਇੱਦਾਂ ਰਹੇਗਾ ਵਰਕ ਬਹੁਤ ਪਿਆਰਾ ਸਿੱਪੀ ਦਾ ਡਿਜੀਟਲ ਪ੍ਰਿੰਟਿੰਗ ਦੇ ਉੱਪਰ। ਠੀਕ ਹੈ, ਇਹਦੇ ਨਾਲ ਤੁਹਾਨੂੰ ਪਿਓਰ ਮੋਡਾਲ ਦੀ ਸਲਵਾਰ ਮਿਲ ਜਾਏਗੀ ਤੇ ਇਹਦੇ ਨਾਲ ਟੈਬੀ ਸਿਲਕ ਦਾ ਹੀ ਦੁਪੱਟਾ ਜੀ। ਇੱਦਾਂ ਲੰਮਾ ਚੌੜਾ ਜਿਹਾ ਟੈਬੀ ਸਿਲਕ ਦਾ ਦੁਪੱਟਾ ਤੇ ਇਹਦੇ ਵਿੱਚ ਤੁਹਾਨੂੰ ਦੋ ਸ਼ੇਡ ਮਿਲ ਜਾਣਗੇ। ਇਹ ਸੈਕਿੰਡ ਕਲਰ ਆ। ਠੀਕ ਹੈ, ਬਹੁਤ ਜ਼ਿਆਦਾ ਡਿਸਕਾਊਂਟ ਤੇ ਅੱਜ ਵਾਲੀ ਵੀਡੀਓ ਰਾਮਟੈਕਸ ਬ੍ਰਾਂਡ ਦੀ ਹੈ ਜੀ ਸਾਰੀ ਉਹ। ਤੇ ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਨੇ ਕਿਸੇ ਕਿਸੇ ਸੂਟ ਦੀਆਂ। ਹੁਣ ਇਹ ਸੂਟ ਦੀ ਵੀ ਤਿੰਨ ਮੀਟਰ ਦੀ ਸ਼ਰਟ ਆ, ਉੱਪਰੋਂ ਸਾਰਾ ਲਾਈਨਿੰਗ ਰਹੇਗਾ ਜੀ ਸੂਟ। ਕਰੇਪ ਦਾ ਸੂਟ ਹੈ ਇਹ ਵਾਲਾ, ਬੈਕ ਸਾਈਡ ਆ, ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ। ਕਰੇਪ ਦੀ ਸ਼ਰਟ ਹੈ ਜੀ ਇਹ। ਠੀਕ ਹੈ, ਤੇ ਕਰੇਪ ਦੀ ਸਲਵਾਰ ਹੈ ਇਹਦੀ ਤੇ ਚਨੌਨ ਸ਼ਿਫੋਨ ਦਾ ਬਹੁਤ ਪਿਆਰਾ ਦੁਪੱਟਾ ਪਿਓਰ ਦਾ। ਦੁਪੱਟਾ ਇਹਦਾ ਇਦਾਂ ਚਨੌਨ ਸ਼ਿਫੋਨ ਤੇ ਰਹੇਗਾ ਪਿਓਰ ਤੇ।
ਇਹ ਵੂਮੈਨ ਬ੍ਰਾਂਡ ਦਾ ਸੂਟ ਆ, ਮੁਡਾਲ ਤੇ ਆ ਜੀ ਸੂਟ। ਇਹ ਵੀ ਬਿਲਕੁਲ ਨਿਊ ਕਲੈਕਸ਼ਨ ਆ। ਇੱਦਾਂ ਰਹੇਗਾ ਨੈਕ ਦੇ ਉੱਪਰ ਡਿਜ਼ਾਈਨ ਬਹੁਤ ਸੋਹਣਾ ਜਿਹਾ, ਤੇ ਇਹ ਹੈਗਾ ਇਹਦਾ ਘੇਰਾ। ਇਹਨੂੰ ਫੁਲਕਾਰੀ ਡਿਜ਼ਾਈਨ ਵੀ ਤੁਸੀਂ ਕਹਿ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ ਵੂਮੈਨ ਬ੍ਰਾਂਡ ਦਾ। ਤੇ ਇਹ ਸਲਵਾਰ ਹੈ ਜੀ ਇਸ ਤੇ, ਤੇ ਜਿਹੜਾ ਦੁਪੱਟਾ ਹੈ ਉਹ ਬਾਂਧਨੀ ਪ੍ਰਿੰਟ 'ਚ ਰਹੇਗਾ। ਸਾਰੇ ਸੂਟ ਮੁਡਾਲ ਤੇ ਆ। ਦੇਖੋ, ਇਦਾਂ ਕਲਰਫੁਲ ਜਿਹਾ ਬਹੁਤ ਸੋਹਣਾ ਦੁਪੱਟਾ ਇਸ ਦਾ। ਸੇਮ ਹੀ ਪ੍ਰਾਈਸ ਉਨੱਤੀ ਸੌ, ਬਹੁਤ ਜ਼ਿਆਦਾ ਡਿਸਕਾਊਂਟ ਤੇ। ਕਲਰ ਇਹਦਾ ਸੈਕਿੰਡ, ਇਹ ਵਾਲੀ ਸਲਵਾਰ ਮਿਲ ਜੇਗੀ ਯੈਲੋ ਮਸਟਰਡ ਸ਼ੇਡ, ਦੋ ਕਲਰ ਨੇ। ਆਰਟੈਕਸ ਬ੍ਰਾਂਡ ਦਾ ਸੂਟ ਹੈ ਜੀ, ਪਿਓਰ ਔਰਗੈਂਜ਼ਾ ਦੇ ਉੱਪਰ, ਪਿਓਰ ਔਰਗੈਂਜ਼ਾ, ਆਰਟੈਕਸ ਬ੍ਰਾਂਡ ਦਾ ਸੂਟ ਹੈ। ਸਟਿਚਿੰਗ ਤੋਂ ਬਾਅਦ ਲੁੱਕ ਆਣੀ ਹੈ ਸੂਟ ਦੇ। ਔਰਗੈਂਜ਼ਾ ਦੀ ਸ਼ਰਟ ਆ ਤੇ ਇਹ ਸਲਵਾਰ ਹੈ ਜੀ ਇਹਦੇ ਨਾਲ ਪਿਓਰ ਮੁਡਾਲ ਦੀ, ਤੇ ਔਰਗੈਂਜ਼ਾ ਦਾ ਹੀ ਦੁਪੱਟਾ। ਦੁਪੱਟੇ ਦੇ ਉੱਪਰ ਤੁਹਾਨੂੰ ਵਰਕ ਮਿਲ ਜਾਏਗਾ, ਐਦਾਂ ਹੀ ਵਰਕ ਹੈ। ਇਹ ਹੈਗੇ ਨੇ ਜੀ ਪੰਤਾਲੀ ਸੌ ਵਾਲੇ ਸੂਟ ਦੋ ਤਿੰਨ ਜਿਹੜੇ ਔਰਗੈਂਜ਼ਾ ਵਾਲੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਵੀ ਔਰਗੈਂਜ਼ਾ ਦੀ ਸ਼ਰਟ ਆ, ਇਹ ਰਾਮਟੈਕਸ ਦਾ ਜੀ। ਘੇਰੇ ਤੇ ਬਹੁਤ ਸੋਹਣਾ ਵਰਕ ਹੋਇਆ ਵਾ, ਕਰੇਪ ਦੀ ਸਲਵਾਰ ਇਹਦੇ ਨਾਲ ਵੀ। ਇਹਦਾ ਜਿਹੜਾ ਦੁਪੱਟਾ ਉਸ ਤੇ ਵੀ ਤੁਹਾਨੂੰ ਹੈਵੀ ਵਰਕ ਮਿਲ ਜਾਏਗਾ। ਇਹ ਪੰਤਾਲੀ ਸੌ ਵਾਲੇ ਸੂਟ ਨੇ। ਨਿਓਨ ਸ਼ੇਡ, ਤਿੰਨ ਮੀਟਰ ਦੀ ਸ਼ਰਟ ਦੇ ਨਾਲ ਸਾਰੇ ਦੇ ਵਿੱਚ ਇਦਾਂ ਵਰਕ ਰਹੇਗਾ ਤੇ ਡਿਜੀਟਲ ਪ੍ਰਿੰਟਿੰਗ ਘੇਰੇ ਦੇ ਉੱਪਰ। ਬਾਜੂ ਅਲੱਗ ਤੋਂ ਨੇ ਜੀ। ਪਿਓਰ ਮੁਡਾਲ ਦੀ ਸਲਵਾਰ ਇਹਦੇ ਨਾਲ, ਔਰਗੈਂਜ਼ਾ ਦੀ ਸ਼ਰਟ ਆ ਤੇ ਔਰਗੈਂਜ਼ਾ ਦਾ ਹੀ ਦੁਪੱਟਾ। ਨੈਕਸਟ ਲਾਸਟ ਪੀਸ ਹੈ ਜੀ, ਬਹੁਤ ਸੋਹਣਾ ਪੀਸ ਹੈ ਵੀ ਰਾਮਟੈਕਸ ਦਾ। ਘੇਰੇ ਤੇ ਸਾਰੇ ਤੇ ਵਰਕ ਰਹੇਗਾ ਮਸ਼ੀਨੀ। ਔਰਗੈਂਜ਼ਾ ਦੀ ਸ਼ਰਟ ਆ, ਇਹਦੇ ਨਾਲ ਕਰੇਪ ਦੀ ਸਲਵਾਰ ਆ ਜੀ।
ਇਹ ਦੇਖੋ, ਔਰਗੈਂਜ਼ਾ ਦਾ ਹੀ ਬਹੁਤ ਸੋਹਣਾ ਜਿਹਾ ਦੁਪੱਟਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਸਾਰੀ ਪਸੰਦ ਆਈ ਹੋਏਗੀ, ਕਿਉਂਕਿ ਬਹੁਤ ਜ਼ਿਆਦਾ ਡਿਸਕਾਊਂਟ ਤੇ ਆ ਸਾਡੀ ਇਹ ਵਾਲੀ ਵੀਡੀਓ। ਤੇ ਬੁਕਿੰਗ ਨੰਬਰ ਤੁਹਾਨੂੰ ਪਤਾ ਹੀ ਹੈ ਜੀ, ਜਿਹੜਾ ਵੀ ਸੂਟ ਪਸੰਦ ਆ ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਸਭ ਨੂੰ ਪਤਾ ਹੀ ਹੈ ਜਿੱਦਾਂ ਸ਼ੋ ਸ਼ੋਰੂਮ ਦੀ ਆਪਾਂ ਨੇ ਓਪਨਿੰਗ ਕਰਨੀ ਆ, ਤੇ ਮੈਨੂੰ ਇੱਕ ਮੈਸੇਜ ਵੀ ਆਇਆ ਸੀਗਾ ਜੀ, ਤੁਸੀਂ ਤਾਂ ਸਟਾਕ ਕਲੀਅਰ ਦੀ ਸੇਲ ਲਾਈ ਵੀ ਹੈ, ਤੁਸੀਂ ਕਿੰਨੇ ਟਾਈਮ ਲਾਣੀ ਆ? ਕੋਈ ਟਾਈਮ ਨਹੀਂ ਹੈਗਾ ਜੀ। ਰੰਗ ਵਾਲੇ ਗਏ ਆ, ਹੁਣ ਬਿਜਲੀ ਵਾਲੇ ਵੜੇ ਹੋਏ ਨੇ ਉੱਥੇ, ਉਹਦਾ ਕੰਮ ਚੱਲ ਰਿਹਾ। ਮਤਲਬ ਜਿੱਦਣ ਸਾਰਾ ਕਲੀਅਰ ਹੋ ਗਿਆ, ਮੈਨੂੰ ਇੱਦਾਂ ਕਿ ਕਲੀਅਰ ਕਰਕੇ ਹੀ ਅੰਦਰ ਜਾਈਏ, ਬਾਰ-ਬਾਰ ਫਿਰ ਵਿੱਚ ਫਿਰਨਾ ਥੋੜ੍ਹਾ ਵਧੀਆ ਨਹੀਂ ਲੱਗਦਾ। ਤਕਰੀਬਨ ਪੰਜ ਛੇ ਕੁ ਦਿਨ ਦਾ ਕੰਮ ਹੋਰ ਰਹਿ ਗਿਆ, ਉਸ ਤੋਂ ਬਾਅਦ ਆਪਾਂ ਮੇਬੀ ਜਾਂ ਲਾਸਟ ਫੈਬ ਤੱਕ ਮੂਵ ਹੋ ਜਾਵਾਂਗੇ। Thank you ਜੀ, thank you so much.